ਕਾਦੀਆਂ ਪੁਲਿਸ ਦੇ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਕੋਲੋਂ ਦਸ ਗ੍ਰਾਮ ਹੈਰੋਇਨ ਅਤੇ ਦੂਜੇ ਦੇ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ, ਇੱਕ ਕੰਪਿਊਟਰਾਈਜ਼ਡ ਕੰਡਾ ਅਤੇ ਡਰੱਗ ਮਨੀ ਵੀ ਬਰਾਮਦ ਹੋਈ। ਕਾਦੀਆਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਦੋਨਾਂ ਤੋਂ ਪੁੱਛਗਿੱਛ ਤੋਂ ਬਾਅਦ ਨਸ਼ੇ ਦੀ ਹੋਰ ਵੀ ਰਿਕਵਰੀ ਅਤੇ ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਹੋਣ ਦੀ ਉਮੀਦ ਹੈ। ਥਾਣਾ ਮੁਖੀ ਕਾਦੀਆਂ ਪਲਵਿੰਦਰ ਸਿੰਘ ਨੇ ਦੱਸਿਆ ਕਿ ਦੋ ਵੱਖ-ਵੱਖ ਨਸ਼ਾ ਤਸਕਰਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਅਮਨ ਕੁਮਾਰ ਵਾਸੀ ਪੁਰਾਣਾ ਸ਼ਾਲਾ ਪਾਸੋਂ ਦਸ ਗ੍ਰਾਮ ਹੈਰੋਇਨ, ਜਦਕਿ ਦੂਜੇ ਰੋਬਿਨਪ੍ਰੀਤ ਵਾਸੀ ਕਾਦੀਆਂ ਦੇ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ, ਕੰਡਾ ਅਤੇ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਦੌਰਾਨ ਥਾਣਾ ਮੁਖੀ ਨੇ ਦੱਸਿਆ ਕਿ ਰੋਬਿਨਪ੍ਰੀਤ ਤੇ ਨਸ਼ਾ ਤਸਕਰ ਦੀ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਦੋਹਾਂ ਨੌਜਵਾਨਾਂ ਨੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ। ਪੁੱਛਗਿੱਛ ਤੋਂ ਬਾਅਦ ਇਹਨਾਂ ਪਾਸੋਂ ਹੋਰ ਵੀ ਕਈ ਖੁਲਾਸੇ, ਰਿਕਵਰੀ ਅਤੇ ਗ੍ਰਿਫਤਾਰੀਆਂ ਹੋਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਨਸ਼ਾ ਕਾਦੀਆਂ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਵਿਕਣ ਦਿੱਤਾ ਜਾਵੇਗਾ ਅਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ।
ਕਾਦੀਆਂ ਪੁਲਿਸ ਵੱਲੋਂ ਕੱਲ ਦੋ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਕ ਹੈਰੋਇਨ ਬਰਾਮਦ ਹੋਈ ਹੈ। ਜਿਹੜਾ ਅਮਨ ਕੁਮਾਰ ਪੁੱਤਰ ਸੰਦੋਈ ਰਾਮ ਵਾਸੀ ਨੌਸ਼ਹਿਰਾ ਪੁਰਾਣਾ ਸਾਲਾ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ, ਇਹਦੇ ਖਿਲਾਫ ਮੁਕੱਦਮਾ ਨੰਬਰ ਤਿਰਾਸੀ ਇੱਕੀ ਪਚਾਸੀ ਐਨਡੀਪੀਐਸ ਐਕਟ ਦਾ ਦਰਜ ਕੀਤਾ ਗਿਆ ਹੈ। ਇਹਦੇ ਕੋਲ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ, ਉਹ ਖੰਗਾਲੇ ਜਾ ਰਹੇ ਆ। ਇਹਨਾਂ ਤੋਂ ਇਹ ਤੋਂ ਪੁੱਛ ਪੜਤਾਲ ਜਾਰੀ ਆ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਜਿਹੜੇ ਬੰਦੇ ਆ, ਹੋਰ ਵੀ ਅੱਗੇ ਨੋਮੀਨੇਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੰਦਿਆਂ ਨੂੰ ਵੀ ਜਲਦੀ ਜਿਹੜੇ ਅਹ, ਲਿਆ ਕੇ ਸਲਾਖਾਂ ਦੇ ਪਿੱਛੇ ਧੱਕਿਆ ਜਾਵੇਗਾ। ਇਸੇ ਤਰ੍ਹਾਂ ਹੀ ਇੱਕ ਰੋਬਨਪ੍ਰੀਤ ਸਿੰਘ ਏਲੀਅਸ ਚਿੜੀ, ਜਿਹੜਾ ਅਹ, ਪੁੱਤਰ ਹਰਵਿੰਦਰ ਸਿੰਘ ਮੁਹੱਲਾ ਕਾਦੀਆਂ, ਜਿਹਦੇ ਖਿਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਆ, ਇਹਦੇ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ, ਇੱਕ ਕੰਪਿਊਟਰ ਕੰਡਾ, ਪੰਜ ਹਜ਼ਾਰ ਰੁਪਏ ਡਰੱਗ ਮਨੀ, ਇੱਕ ਮੋਬਾਈਲ ਬਰਾਮਦ ਕੀਤਾ। ਤਾਂ ਇਹਦੇ ਖਿਲਾਫ ਮੁਕੱਦਮਾ ਨੰਬਰ ਚੁਰਾਸੀ ਇੱਕੀ ਸਤਾਈ ਇਕਾਹਠ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਦਰਜ ਕੀਤਾ ਗਿਆ। ਇਹਦੇ ਵੀ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ, ਸਾਰੇ ਹੀ ਉਹ ਦੇਖੇ ਜਾ ਰਹੇ ਆ। ਇਹਨੂੰ ਵੀ ਜਲਦੀ ਵੀ ਹੋਰ ਇੱਥੇ ਗ੍ਰਿਫਤਾਰੀ ਹੋਣ ਦੀ ਵੀ ਆਸ ਆ ਤੇ ਹੋਰ ਬਰਾਮਦਗੀ ਹੋਣ ਦੀ ਵੀ ਆਸ ਆ। ਤਾਂ ਜਲਦੀ ਜਿਹੜੇ ਆ ਉਹ ਅਗਲੇ ਅੱਗੋਂ ਇਹਨਾਂ ਤੇ ਕਾਰਵਾਈ ਕਰਕੇ, ਅੱਗੋਂ ਜਿਹੜੇ ਬੰਦੇ ਅਰੈਸਟ ਕਰਕੇ ਉਹ ਜਲਦੀ ਪ੍ਰੈਸ ਨੂੰ ਫਿਰ ਦੁਬਾਰਾ ਦੱਸਿਆ ਜਾਏਗਾ। ਇਹ 'ਚ ਹੋਰ ਵੀ ਕਾਫੀ ਬਰਾਮਦਗੀ ਹੋਣ ਦੀ ਆਸ ਹੈ। ਇਹਨਾਂ ਦੇ ਲੋਕ ਜਿਹੜੇ ਆ ਪੁਲਿਸ ਦਾ ਸਹਿਯੋਗ ਕਰਨ। ਪੁਲਿਸ ਰਾਤ ਦਿਨ ਉਹਨਾਂ ਦੀ ਰਾਖੀ ਵਾਸਤੇ ਤਤਪਰ ਆ। ਅਹ ਚੌਵੀ ਘੰਟੇ ਅਸ- ਪੁਲਿਸ ਹਾਜ਼ਰ ਆ। ਜਦੋਂ ਮਰਜ਼ੀ ਕਿਸੇ ਦੇ ਖਿਲਾਫ ਕੋਈ ਮੋਬਾਈਲ ਨੰਬਰ ਲੋਕਾਂ ਤੋਂ ਹੈਗੇ ਆ, ਮੇਰੇ ਵੀ, ਪੁਲਿਸ ਦੇ ਵੀ ਹੈਗੇ ਆ, ਕੋਈ ਵੀ ਇਨਫੋਰਮੇਸ਼ਨ ਦੇਣੀ ਹੋਣ, ਮੈਨੂੰ ਨਹੀਂ ਦੇਣੀ, ਸੀਨੀਅਰ ਅਫਸਰਾਂ ਨੂੰ ਦੇ ਦੇਣਾ, ਜਿੰਨਾ ਵੀ ਚ- ਅਹ ਵਾਜਬ ਸਮਝਣ ਦੇਣ, ਤਾਂ ਤਾਂ ਜੋ ਇਹ ਜਿਹੜੀ ਆ ਨਸ਼ੇ ਦੇ ਜਿਹੜੇ ਆ ਇਹਦੇ ਐਂਡ ਤੱਕ ਪਹੁੰਚਿਆ ਜਾਵੇ ਤੇ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ। ਇਹ ਕਿਉਂਕਿ ਬੜੀ ਪਵਿੱਤਰ ਧਰਤੀ ਆ ਪਰਮੇਸ਼ਰ ਦੀ, ਅਕਾਲ ਪੁਰਖ ਗੁਰੂ ਨਾਨਕ ਸਾਹਿਬ ਜੀ, ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਤਾਂ ਇਹ ਜਿਹੜੇ ਕਲੰਕ ਕਲੰਕਿਤ ਕੀਤਾ ਹੋਇਆ ਜਿਨ੍ਹਾਂ ਲੋਕਾਂ ਨੇ ਧਰਤੀ ਨੂੰ, ਉਹਨਾਂ ਨੂੰ ਜਲਦੀ ਸਾਰਿਆਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਊਗਾ ਤਾਂ ਇਹਨੂੰ ਨਸ਼ਾ ਮੁਕਤ ਕੀਤਾ ਜਾਊਗਾ। ਪੁਲਿਸ ਲੋ ਰਾਤ ਦਿਨ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤਿਆਰ ਹੈ ਤੇ ਕਾਫੀ ਲੋਕ ਸਹਿਯੋਗ ਵੀ ਕਰ ਰਹੇ ਆ। ਜਦੋਂ ਦਾ ਮੈਂ ਆਇਆ, ਲੋਕਾਂ ਨੇ ਬਹੁਤ ਸਹਿਯੋਗ ਸਹਿਯੋਗ ਕੀਤਾ ਆ। ਖਾਸ ਕਰ ਸਾਡੇ ਨਾਲ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਆ। ਰਾਤ ਦਿਨ ਜਦੋਂ ਵੀ ਬੁਲਾਈਦਾ, ਉਸੇ ਟਾਈਮ ਹਾਜ਼ਰ ਹੁੰਦੇ ਆ ਔਰ ਗਾਹੇ ਬਗਾਹੇ ਉਹ ਸਾਰਾ ਸਾਨੂੰ ਜੋ ਵੀ ਅਸੀਂ ਕੋਈ ਵਾਜਬ ਸਮਝਦੇ ਆ, ਉਹ ਸਾਨੂੰ ਇਨਫੋਰਮੇਸ਼ਨ ਵੀ ਅਹ, ਕਰਵਾ ਦਿੰਦੇ ਆ। ਤਾਂ ਬਹੁਤ ਵਧੀਆ ਚੱਲ ਰਿਹਾ ਹੈ ਤੇ ਜਲਦੀ ਜਿਹੜੇ ਨਸ਼ੇ ਵਾਲੇ ਆ, ਜਿੰਨੇ ਵੀ ਨਸ਼ੇ ਦੇ ਸੌਦਾਗਰ ਆ, ਉਹ ਭਾਵੇਂ ਕੋਈ ਕੁਝ ਵੀ ਕਿਉਂ ਨਹੀਂ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ।